ਕੱਦੂ ਤੋਂ ਬਾਅਦ ਆਪਣੇ ਕੋਲੇ ਹੁਣ ਬਚ ਗਏ ਚੌਲੇ। ਚੌਲੇ ਵੀ ਆਪਾਂ ਥੋੜ੍ਹੇ ਜਿਹੇ ਲਾਵਾਂਗੇ, ਕਿ ਕੌਲੀ 'ਚ ਪਾ ਲਾਂਗੇ, ਠੀਕ ਹੈ। ਕੌਲੀ 'ਚ ਪਾ, ਠੀਕ ਹੈ। ਭਿੰਡੀਆਂ, ਭਿੰਡੀਆਂ ਦੇ ਵੀ ਆਪਾਂ ਹੁਣ ਲਾਵਾਂਗੇ, ਆਪਾਂ ਲਾਵਾਂਗੇ ਥੋੜ੍ਹੀਆਂ ਜਿਹੀਆਂ ਤਰਾਂ ਤਰਾਂ ਦੀਆਂ। ਬਸ ਐਂ ਸਮਝ ਲਓ ਕਿ ਜਿਵੇਂ ਕੱਦੂਆਂ ਦੇ ਬੀਜ ਲਾਉਣ ਜਾ ਰਹੇ ਹਾਂ, ਠੀਕ ਹੈ। ਇਹ ਖੋਲ੍ਹ ਲਏ ਆਪਾਂ ਤੇ ਆਪਾਂ ਪੰਜ ਸੱਤ ਬੀਜ ਹੀ ਲਾਵਾਂਗੇ ਲਗਭਗ। ਤੇ ਟੈਂਕੀ 'ਚੋਂ ਸਿੱਧੀ ਹੁਣ ਪੈਪ ਲਾ ਲਈ, ਠੀਕ ਹੈ। ਪੈਪ ਲਾ ਕੇ ਆਪਾਂ ਇਸ ਤਰ੍ਹਾਂ ਨਾਲ ਇੱਕ ਰੋੜਾ ਰੱਖਾਂਗੇ। ਇਹ ਰੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਹੀ ਅੱਜ ਆਪਾਂ ਪਹਿਲੀ ਵੀਡੀਓ ਸ਼ੁਰੂ ਕਰਾਂਗੇ। ਸੰਗਰਾਂਦ ਦਾ ਦਿਨ ਹੈ ਯਾਰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਤੇ ਤੁਸੀਂ ਵੀ ਅਜ਼ਮਾਉਣਾ ਇਹਨਾਂ ਚੀਜ਼ਾਂ। ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ ਯਾਰ, ਘਰ ਦੇ ਵਿੱਚ ਆਹ ਚਾਰ ਚੀਜ਼ਾਂ ਜ਼ਰੂਰ ਕਰੋ। ਤੁਸੀਂ ਆਹ ਦੇਖ ਸਕਦੇ ਹੋ, ਇਹ ਹੈਗੇ ਆ ਚੌਲੇ, ਆਹ ਹੈਗੀ ਹੈ ਭਿੰਡੀ, ਆਹ ਹੈਗੀ ਹੈ ਗਵਾਰੇ ਦੀ ਫਲੀ ਤੇ ਆਹ ਹੈਗਾ ਤੁਹਾਡੇ ਕੋਲੇ ਕੱਦੂ ਤੇ ਆਹ ਹੈਗੀਆਂ ਤਰਾਂ। ਹੁਣ ਇਹ ਤੁਸੀਂ ਦੇਖਦੇ ਹੋ ਜਿਹੜਾ ਲਗਭਗ ਮਈ ਦਾ ਮੰਥ ਚੱਲ ਰਿਹਾ, ਮਈ ਦਾ ਮਹੀਨਾ ਚੱਲ ਰਿਹਾ। ਆਹ ਸਾਹਮਣੇ ਕੱਲ੍ਹ ਸਵੇਰੇ ਉੱਠ ਕੇ ਆਪਾਂ ਇੱਕ ਕਿਆਰੀਆਂ ਬਣਾ ਲਈਆਂ ਸੀ, ਲਗਭਗ ਕਿਆਰੀਆਂ ਨਹੀਂ ਵੱਟਾਂ ਕਹਿ ਸਕਦੇ ਇਹਨਾਂ ਨੂੰ, ਸਮਝੋ ਵੀ ਦਸ ਕੁ ਵੱਟਾਂ ਹੋਣੀਆਂ। ਇਹਨਾਂ ਵੱਟਾਂ 'ਤੇ ਆਪਾਂ ਲਾਵਾਂਗੇ। ਕਿਵੇਂ ਲਾਉਣੇ ਆ ਤੁਹਾਨੂੰ ਉਹ ਵੀ ਦੱਸਾਂਗੇ, ਘਰੇ ਕਿਵੇਂ ਲਾਉਣੇ ਆ ਜਿਨ੍ਹਾਂ ਨੂੰ ਨਹੀਂ ਪਤਾ। ਵੈਸੇ ਖੇਤੀ ਤਾਂ ਸਾਰੀ ਦੁਨੀਆ ਹੀ ਜਾਣਦੀ ਆ ਇਹ, ਕਿਉਂਕਿ ਪੰਜਾਬ ਦਾ ਇੱਕ ਧੰਦਾ ਹੈ, ਇਹਨੂੰ ਸਿਖਾਉਣ ਦੀ ਜ਼ਰੂਰਤ ਨਹੀਂ, ਸਾਡੇ ਖੂਨ 'ਚ ਹੀ ਹੈ। ਅਤੇ ਉਸ ਤੋਂ ਪਹਿਲਾਂ ਵੀ ਆਪਾਂ ਤੁਸੀਂ ਦੇਖ ਸਕਦੇ ਹੋ ਇੱਥੇ ਆਹ ਜਿਹੜੇ ਟਮਾਟਰ ਬੀਜੇ ਹੋਏ ਆ, ਠੀਕ ਹੈ, ਘਰ ਦੇ ਮਿਰਚਾਂ ਲਾਈਆਂ ਹੋਈਆਂ, ਠੀਕ ਹੈ। ਸੋ ਬਾਕੀ ਚੀਜ਼ਾਂ ਇੱਥੋਂ ਰਿਮੂਵ ਕਰਤੀਆਂ, ਪਹਿਲਾਂ ਕਾਫੀ ਕੁਛ ਸੀ ਇੱਧਰ, ਗੰਢੇ ਸੀ, ਠੀਕ ਹੈ, ਧਨੀਆ ਸੀ, ਪਾਲਕ ਸੀ। ਚਲੋ ਹੁਣ ਆਪਾਂ ਇਹ ਲਗਾ ਰਹੇ ਹਾਂ, ਠੀਕ ਹੈ। ਸੋ ਇਨ ਫਿਊਚਰ ਇਸ ਤਰ੍ਹਾਂ ਦੀ ਜਾਣਕਾਰੀ ਨਾਲ ਤੁਸੀਂ ਜੁੜੇ ਰਹੋ, ਚੈਨਲ ਦੇ ਬਣੇ ਰਹੋ। ਤੁਹਾਨੂੰ ਜਦੋਂ ਇਹ ਚੀਜ਼ਾਂ ਉੱਗ ਗਈਆਂ, ਆਹ ਚਾਰੇ ਚੀਜ਼ਾਂ, ਜਦੋਂ ਇਹ ਚੀਜ਼ਾਂ ਉੱਗ ਗਈਆਂ, ਤੁਹਾਨੂੰ ਦਿਖਾਵਾਂਗੇ ਵੀ ਇਹਨਾਂ ਦਾ ਕੀ ਫਾਇਦਾ। ਅਸਲ ਜੇ ਅਸੀਂ ਘਰ ਦੀਆਂ ਔਰਗੈਨਿਕ ਚੀਜ਼ਾਂ ਖਾਵਾਂਗੇ ਨਾ, ਤਾਂ ਅਸੀਂ ਹਮੇਸ਼ਾ ਹੀ ਬਿਮਾਰੀਆਂ ਤੋਂ ਬਚਾਂਗੇ, ਅਸੀਂ ਸਾਨੂੰ ਕਿਸੇ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ ਪਊਗੀ। ਸੋ ਦੇਖਦੇ ਹਾਂ ਅੱਗੇ। ਸਭ ਤੋਂ ਪਹਿਲਾਂ ਪਾ ਲਵਾਂਗੇ ਗਵਾਰੇ ਦੀਆਂ ਫਲੀਆਂ। ਇਹਨੂੰ ਥੋੜ੍ਹਾ ਜਿਹਾ ਐਂ ਕੱਟ ਕੇ ਕੈਂਚੀ ਨਾਲ ਕੌਲੀ 'ਚ ਪਾ ਲਾਂਗੇ, ਠੀਕ ਹੈ। ਕੌਲੀ 'ਚ ਪਾ ਕੇ ਚਲੋ ਇਹਨੂੰ ਆਪਾਂ ਪਹਿਲਾਂ ਬਿਜਾਈ ਕਰ ਦਈਏ। ਚਾਰ ਕੁ ਵੱਟਾਂ 'ਤੇ ਆਪਾਂ ਲਾਤੇ ਗਵਾਰੇ ਦੀਆਂ ਫਲੀਆਂ ਦੇ ਵੀ। ਹੁਣ ਆਪਾਂ ਥੋੜ੍ਹੀਆਂ ਲਾ ਲਾਂਗੇ ਭਿੰਡੀਆਂ, ਠੀਕ ਹੈ। ਭਿੰਡੀਆਂ, ਭਿੰਡੀਆਂ ਦੇ ਵੀ ਆਪਾਂ ਹੁਣ ਲਾਵਾਂਗੇ, ਬਸ ਤਿੰਨ ਤੋਂ ਚਾਰ ਵੱਟਾਂ 'ਤੇ ਇਹ ਲਾ ਦਾਂਗੇ ਕਿਉਂਕਿ ਵਾਧੂ ਲੱਗਦੀਆਂ ਨੇ, ਠੀਕ ਹੈ। ਗਵਾਰੇ ਅਤੇ ਭਿੰਡੀ ਦੇ ਵੀ ਆਪਾਂ ਬੀਜ ਦਿੱਤੇ ਆ। ਹੁਣ ਆਪਾਂ ਲਾਵਾਂਗੇ ਥੋੜ੍ਹੀਆਂ ਜਿਹੀਆਂ ਤਰਾਂ ਤਰਾਂ ਦੀਆਂ। ਬਸ ਐਂ ਸਮਝ ਲਓ ਕਿ ਜਿਵੇਂ ਅੱਧ ਖੀਰਿਆਂ ਦੇ ਬੀਜ ਅਤੇ ਤਰਾਂ ਦੇ ਵੀ ਇੱਕੋ ਹੀ ਹੁੰਦੇ ਆ। ਇਹਦੀਆਂ ਬਸ ਆਪਾਂ ਦੋ ਕੁ ਵੱਟਾਂ 'ਤੇ ਹੀ ਲਾਵਾਂਗੇ, ਬਾਕੀ ਫਿਰ ਆਪਾਂ ਕੱਦੂ। ਅਗਲੀ ਚੀਜ਼ ਆਪਾਂ ਕੱਦੂਆਂ ਦੇ ਬੀਜ ਲਾਉਣ ਜਾ ਰਹੇ ਹਾਂ, ਠੀਕ ਹੈ। ਇਹ ਖੋਲ੍ਹ ਲਏ ਆਪਾਂ। ਇਹ ਬਾਹਲੇ ਲਾਉਣ ਦੀ ਲੋੜ ਨਹੀਂ, ਬਸ ਇਹ 'ਚ ਪਏ ਪੈਕਟ ਹੀ ਵਧੀਆ ਪੈਕਟ ਆ। ਇਹਦੇ ਵਿੱਚ ਲਗਭਗ ਵੀਹ, ਮਤਲਬ ਵੀਹ ਪੱਚੀ ਬੀਜ ਹੋਣੇ ਅਤੇ ਆਪਾਂ ਪੰਜ ਸੱਤ ਬੀਜ ਹੀ ਲਾਵਾਂਗੇ ਲਗਭਗ ਅਤੇ ਬਹੁਤ ਹੋਣਗੇ, ਠੀਕ ਹੈ, ਕਿਉਂਕਿ ਬੱਲ 'ਤੇ ਬਹੁਤ ਕੱਦੂ ਲੱਗਦੇ ਜਦੋਂ ਬੱਲ ਫੈਲਦੀ। ਕੱਦੂ ਤੋਂ ਬਾਅਦ ਆਪਣੇ ਕੋਲੇ ਹੁਣ ਬਚ ਗਏ ਚੌਲੇ। ਚੌਲੇ ਵੀ ਆਪਾਂ ਥੋੜ੍ਹੇ ਜਿਹੇ ਲਾਵਾਂਗੇ ਕਿਉਂਕਿ ਇਹ ਵੀ ਵਧੀਆ ਫੈਲ ਜਾਂਦੇ ਹੁੰਦੇ ਆ, ਠੀਕ ਹੈ, ਕਿਉਂਕਿ ਘਰ ਦੇ ਵਿੱਚ ਸਾਨੂੰ ਇੰਨੇ ਇੰਨੇ ਕੀ ਬਹੁਤਾ ਜ਼ਿਆਦਾ ਲਾਉਣ ਦੀ ਜ਼ਰੂਰਤ ਨਹੀਂ। ਚਲੋ ਦੋ ਕੁ ਮੰਜਿਆਂ ਦਾ ਥਾਂ ਸੀ ਜਿਹਦੇ ਵਿੱਚ ਆਪਾਂ ਲਗਭਗ ਚਾਰ ਤਰ੍ਹਾਂ ਦੀਆਂ ਆਈਟਮਾਂ ਲਾਤੀਆਂ। ਇੱਥੇ ਤਿੰਨ ਕੁ ਵੱਟਾਂ 'ਤੇ ਆਪਾਂ ਲਾਏ ਨੇ ਗਵਾਰੇ ਦੀਆਂ ਫਲੀਆਂ, ਤਿੰਨ ਕੁ ਵੱਟਾਂ 'ਤੇ ਆਪਾਂ ਲਾਈ ਹੈਗੀ ਆ ਭਿੰਡੀ, ਅਤੇ ਫਿਰ ਉਦੋਂ ਬਾਅਦ ਇੱਕ ਵੱਟ ਤੇ ਲਾਏ ਆਪਾਂ ਚੌਲੇ ਤੇ ਫਿਰ ਦੋ ਵੱਟਾਂ ਤੇ ਲਾਈਆਂ, ਇੱਕ ਵੱਟ ਤੇ ਆਪਾਂ ਤਰਾਂ ਲਾਈਆਂ, ਇੱਥੇ ਇੱਕ ਤੇ ਤਰਾਂ ਲਾਈਆਂ, ਦੋਨੇ ਪਾਸੇ ਲਾਈਆਂ, ਤੇ ਫਿਰ ਅੱਗੇ ਇੱਕ ਹੋਰ ਵੱਟ ਸੀ, ਉਹ ਤੇ ਆਪਾਂ ਕੱਦੂ ਲਾਏ ਤੇ ਸਿਰੇ ਤੇ ਕੱਦੂ ਲਾਏ ਆ, ਠੀਕ ਹੈ। ਸੋ ਇਹ ਘਰ ਦੇ ਵਿੱਚ ਲਾਇਆ ਆਪਾਂ। ਅੱਜ ਸੰਗਰਾਂਦ ਦਾ ਦਿਨ ਹੈ, ਪਰਮਾਤਮਾ ਮਿਹਰ ਕਰੇ ਕਿ ਇਹ ਸਬਜ਼ੀ ਵਧੇ ਫੁੱਲੇ। ਤੁਹਾਨੂੰ ਦਿਖਾਵਾਂਗੇ ਪੂਰਾ ਵੀ ਕਿੰਨੇ ਦਿਨਾਂ 'ਚ ਇਹ ਸਬਜ਼ੀ ਪੂਰੀ ਬਣਦੀ ਹੈ, ਕਦੋਂ ਇਹਨੂੰ ਤੋੜਨ ਲੱਗਾਂਗੇ। ਚੈਨਲ ਤੇ ਬਣੇ ਰਹੋ ਯਾਰ, ਚੈਨਲ ਤੇ ਤੁਸੀਂ ਹੋਰ ਬਹੁਤ ਸਾਰੀਆਂ ਵੀਡੀਓ ਸ਼ੇਅਰ ਕਰਦੇ ਹੋ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ, ਤਾਂ ਇੱਕ ਇਹ ਚੰਗੀ ਚੀਜ਼ ਨੂੰ ਸ਼ੇਅਰ ਜ਼ਰੂਰ ਕਰੋ ਤੇ ਆਪਣੇ ਇਸ ਚੈਨਲ ਤੇ ਤੁਹਾਨੂੰ ਹਮੇਸ਼ਾ ਹੀ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਚੀਜ਼ਾਂ ਜਿਹੜੀਆਂ ਮਿਲਦੀਆਂ। ਚੋਂ ਸਿੱਧੀ ਹੁਣ ਪੈਪ ਲਾ ਲਈ, ਠੀਕ ਹੈ। ਪੈਪ ਲਾ ਕੇ ਆਪਾਂ ਇਸ ਤਰ੍ਹਾਂ ਨਾ ਇੱਕ ਰੋੜਾ ਰੱਖਾਂਗੇ। ਇਹ ਰੋੜਾ ਕਿਉਂ ਰੱਖੇ ਦਾ ਕਾਰਨ ਹੈ ਵੀ ਪਾਣੀ ਨਾਲ ਜਿਹੜੇ ਬੀ ਫਟਣ ਨਾ, ਕਹਿਣ ਵੀ ਮਿੱਟੀ ਨਾ ਫਟੇ ਤੇ ਪਾਣੀ ਨਾਲ ਜਿਹੜੇ ਬੀ ਨਾ ਖੁਰਨ, ਠੀਕ ਹੈ। ਹੁਣ ਆਪਾਂ ਪਾਣੀ ਛੱਡਦੇ ਹਾਂ। ਲੋ, ਪਾਣੀ ਆਪਾਂ ਛੱਡ ਦਿੱਤਾ। ਚੱਕੋ, ਪਾਣੀ ਆਉਣਾ ਸਟਾਰਟ ਹੋ ਗਿਆ, ਠੀਕ ਹੈ। ਤੇ ਹੌਲੀ ਹੌਲੀ ਸਾਰੀਆਂ ਕਿਆਰੀਆਂ ਜਿਹੜੀਆਂ ਆਪਾਂ ਭਰ ਦਾਂਗੇ। ਅਸਲ ਵਿੱਚ ਥੋੜ੍ਹਾ ਜਿਹਾ ਹੁਣ ਟਾਈਮ ਦੀ ਕੋਈ ਕਮੀ ਸੀ। ਜੇ ਤੁਸੀਂ ਸ਼ਾਮ ਨੂੰ ਲਾਓ ਬੀ, ਸ਼ਾਮ ਨੂੰ ਲਾ ਕੇ ਨਾ ਸ਼ਾਮ ਨੂੰ ਹੀ ਪਾਣੀ ਲਾਓ, ਕਿਉਂਕਿ ਫਿਰ ਰਾਤੇ ਰਾਤ ਸਾਰੀਆਂ ਜਿੰਨੇ ਵੀ ਬੀ ਉੱਚੇ ਨੀਵੇਂ ਲੱਗਦੇ ਆ ਉਹਨਾਂ 'ਤੇ ਜਿਹੜੀ ਕੀ ਆ ਸਲਾਬ ਚਲੀ ਜਾਂਦੀ ਆ, ਵੀ ਕੋਈ ਵੀ ਬੀ ਆਹ ਨਹੀਂ ਰਹਿੰਦਾ ਜਿਹੜਾ ਸੁੱਕੀ ਮਿੱਟੀ 'ਚ ਰਹੂਗਾ। ਚਲੋ ਫਿਰ ਵੀ ਆਪਾਂ ਥੋੜ੍ਹਾ ਜਿਹਾ ਪਾਣੀ ਵੱਧ ਲਾ ਦਾਂਗੇ ਜੇ ਦਿਨੇ ਲਾਇਆ, ਠੀਕ ਹੈ। ਕਾਫੀ ਮਿਹਨਤ ਮੁਸ਼ੱਕਤ ਤੋਂ ਬਾਅਦ ਨਾ ਆਪਾਂ ਸਾਰੀਆਂ ਕਿਆਰੀਆਂ ਇਸ ਤਰ੍ਹਾਂ ਪਾਣੀ ਦੀਆਂ ਭਰਤੀਆਂ। ਇਹ ਜਦੋਂ ਆਪਾਂ ਪਹਿਲੀ ਵਾਰ ਪਾਣੀ ਲਾਉਣੇ ਨਾ, ਧਿਆਨ ਨਾਲ ਲਾਓ ਬਸ, ਉਸ ਤੋਂ ਬਾਅਦ ਤਾਂ ਫਿਰ ਥੋੜ੍ਹਾ ਥੋੜ੍ਹਾ ਹੀ ਚੱਲੇਗਾ, ਕਿਉਂਕਿ ਹੁਣ ਪਹਿਲੀ ਵਾਰ ਹਰ ਇੱਕ ਬੀਜ 'ਤੇ ਪਾਣੀ ਚਲਾ ਗਿਆ। ਇਹਨਾਂ ਨੂੰ ਫੁੱਲ ਭਰ ਕੇ ਥੋੜ੍ਹੇ ਥੋੜ੍ਹੇ ਮੰਨ ਲਓ ਰੋਕ ਕੇ ਕਿਆਰੀਆਂ 'ਚ ਪਾਣੀ ਇੱਕ ਦੂਜੇ ਜਿੱਧਰੋਂ ਨੀਵਾਂ ਸੀ ਉੱਚਾ ਸੀ ਉਹ ਰੋਕ ਕੇ ਤਾਂ ਆਪਾਂ ਪੂਰਾ ਵਧੀਆ ਬਣਾ ਤਾ ਸਿਸਟਮ, ਠੀਕ ਹੈ। ਚਲੋ ਹੁਣ ਆਪਾਂ ਵੇਟ ਕਰਾਂਗੇ ਬੀ ਉੱਗਰਨ ਤੱਕ, ਕਿਹੜੇ ਬੀ ਪਹਿਲਾਂ ਉੱਗਰਦੇ ਆ, ਗਮਾਰਾ ਉੱਗਰਦਾ, ਭਰਿੰਡੀ ਉੱਗਰਦੀ ਜਾਂ ਕੱਦੂ ਜਿਹੜੀ ਤਰ੍ਹਾਂ ਲਾਈਆਂ ਨੇ। ਸੋ ਸਾਰਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗੇ ਇਹ ਇਹ ਜਿੰਨਾ ਸਿਸਟਮ ਆਪਾਂ ਬਣਾਵਾਂਗੇ। ਸੋ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਸਬਸਕ੍ਰਾਈਬ ਕਰ ਲਓ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ। ਧੰਨਵਾਦ।